ਹਾਂਜੀ ਹਰ ਸਾਲ ਹੀ ਆਉਂਦੇ ਹਸੀਂ ਤੇ ਸਾਨੂੰ ਫਖਰ ਹੁੰਦਾ ਹੈ ਸਾਡੇ ਫਾਤਰਾ ਉੱਤੇ ਜੀ ਸਾਹਿਬ ਨੇ ਦੇ ਚੀ ਗਿਆ ਐਸਐਸਪੀ ਸਾਹਿਬ ਜੀ ਜੀ ਸਾਹਿਬ ਕੀ ਉਹਨਾਂ ਨੇ ਕੋਲ ਕਨ ਬਾਕਰ ਤੋਂ ਦੂਰ ਹਾਂਜੀ ਸਾਡੇ ਅਫਸਰ ਸਾਡੇ ਹੁੰਦੇ ਨੇ ਸਾਡੀ ਦੁਕਤ ਲਿਖਾਂ ਸਾਡੇ ਘਰੇ ਜਾਂਦੇ ਨੇ ਮੀਠੀਆਂ ਕਰ ਦਿੰਦੇ ਨੇ ਤਦੋ ਸ਼ੀਦ ਉਹ ਸੀ ਤੁਹਾਡੇ ਪਿਤਾ ਦੇ ਕਿਥੇ ਹੋਏ ਜੀ ਇਹ 26 ਅਪ੍ਰੈਲ 1999 ਉਦੋਂ ਤੁਹਾਡੀ ਉਮਰ ਕਿੰਨੀ ਸੀ ਤੇ ਉਦੋਂ ਬਾਅਦ ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਹੋਏ ਕਿਉਂ کافی ਖਾਈ ਮੈਂ 2 ਟਾਈ ਸਾਲ ਦਾ ਸੀਗਾ ਕਿੰਨੀਆਂ ਕਿ ਤੰਗੀਆਂ ਉਦੋਂ ਫਟੀਆਂ ਕਿਉਂਕਿ ਬਹੁਤ ਛੋਟੀ ਉਮਰ ਸੀ ਤੁਹਾਡੇ ਵੀ ਕੋਈ ਇਹ ਨਹੀਂ ਕਿਉਂਕਿ ਇੱਕ ਆਸੀ ਪਾਉਣ ਉਹ ਕਮਾਨ ਵਾਲੇ ਕਿਉਂਕਿ ਹਾਲਾਤ ਵੀ ਉਸ ਤੋਂ ਇਦਾਂ ਦੇ ਡਾਡੀ ਉਮਰ ਛੋਟੀ ਸੀ ਉਦੋਂ

ਸਾਨੂੰ ਮਤਲਬ ਬਹੁਤ ਵਧੀਆ ਲੱਗਦਾ ਸਾਨੂੰ ਸਨਮਾਨਿਤ ਕਰਦੇ ਨੇ ਇੱਥੇ ਉਹਨਾਂ ਨੂੰ ਯਾਦ ਕਰਦੇ ਨੇ ਬੁਲਾ ਕੇ ਸਾਨੂੰ ਸਰ ਬਹੁਤ ਸਾਨੂੰ ਸਹਿਯਾਰ ਕਰਦੇ ਨੇ ਡਿਪਾਰਟਮੈਂਟ ਵਾਲੇ ਸਾਨੂੰ ਬਹੁਤ ਵਧੀਆ ਲੱਗਦਾ ਸਰ ਸਰ 1991 ਸਰ ਹਾਂਜੀ ਕਿਸ ਤਰ੍ਹਾਂ ਦੇ ਹਾਲਾਤ ਸੀ ਉਦੋਂ ਪਰਿਵਾਰ ਦੇ ਤੇ ਕਿੰਨੀ ਔਖੀ ਘੜੀ ਸੀ ਉਹਦੋਂ ਸੋ ਮੈਂ ਤਾਂ ਬਹੁਤ ਛੋਟੀ ਸੀ ਪਰ ਦੱਸਦੇ ਨੇ ਪੇਰੈਂਟਸ ਵੀ ਥੋੜਾ ਉਸ ਉਸ ਟਾਈਮ ਆ ਥੋੜਾ ਗਰੀਬੀ ਵਾਲੀ ਹਾਲਾਤ ਸੀਗੇ ਫੈਮਿਲੀ ਦੇ ਨਾਰਮਲ ਜਿਹੇ ਹਾਲਾਤ ਸੀਗੇ ਕਿਸ ਤਰ੍ਹਾਂ ਉਹ ਮੈਕਮੇਂ ਵੱਲੋਂ ਸਾਰ ਦਿੱਤੀ ਹੁੰਦੀ ਪਰਿਵਾਰ ਦਾ ਹਾਜ਼ਰ ਹੁੰਦਾ ਹਾਂਜੀ ਹਾਂਜੀ ਸਰ ਮੈਕਮੇਂ ਵੱਲੋਂ ਬਹੁਤ ਵਧੀਆ ਸਾਡਾ ਸਹਿਯਾਰ ਦਿੱਤਾ ਜਾਂਦਾ ਸਾਨੂੰ ਵਧੀਆ ਹਾਲ ਚਾਲ ਪੁੱਛਿਆ ਜਾਂਦਾ ਜੀ ਸਾਡੇ ਇੱਥੇ ਪੁਲਿਸ ਲਾਈਨ ਦੇ ਵਿੱਚ 54 ਸ਼ਹੀਦ ਜੋ ਪਰਿਵਾਰ ਸੀ ਅੱਜ ਉਹ ਇਸ 21 ਅਕਤੂਬਰ ਦੇ ਪੁਲਿਸ ਕਮੇਮੋਰੇਸ਼ਨ ਡੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਤੇ ਇਹ ਬੜਾ ਇੱਕ ਸੋਲਮ ਬੜਾ ਸੀਰੀਅਸ ਤੇ ਬਹੁਤ ਹੀ ਜ਼ਰੂਰੀ ਦਿਨ ਹੈ ਪੂਰੀ ਭਾਰਤੀ ਪੁਲਿਸ ਫੋਰਸ ਲਈ ਕਿਉਂਕਿ ਇਸ ਦਿਨ ਜੋ 1959 ਦੇ ਵਿੱਚ ਭਾਰਤੀ ਪੁਲਿਸ ਦੇ ਜਵਾਨਾਂ ਨੇ ਸ਼ਹਾਦਤ ਦਿੱਤੀ ਸੀ ਇੰਡੋ-ਚਿਨ ਬਾਰਡਰ ਤੇ ਉਹ ਸਾਡੇ ਸਭ ਨੂੰ ਸਾਨੂੰ ਸਭ ਨੂੰ ਯਾਦ ਕਰਾਉਂਦੀ ਹੈ ਕਿ ਹਰ ਰੋਜ਼ ਜਸੀਂ ਜਦੋਂ ਇਹ ਵਰਦੀ ਪਾਣਿਆ ਤਾਂ ਅਸੀਂ ਕਿਹੜਾ ਫਰਜ਼ ਨਿਭਾਉਣ ਵਾਸਤੇ ਆਨੇ ਆ ਤੇ ਕੀ ਕਰਜ਼ ਹੈ ਸਾਡੇ ਮੋਢਿਆਂ ਤੇ ਕਿ ਉਹਨਾਂ ਦੀ ਯਾਦ ਨੂੰ ਅਸੀਂ ਹਮੇਸ਼ਾ ਸ਼ਰਦਾ ਦੇ ਫੁੱਲ ਪੇਂਟ ਕਰੀਏ ਤੇ ਉਸ ਦੇ ਕਾਬਿਲ ਬਣੀਏ ਅੱਜ 21 ਅਕਤੂਬਰ 2025 ਨੂੰ ਜੋ ਆਪਾਂ ਇੱਥੇ ਇਕੱਤਰ ਹੋਏ ਆਂ ਤੇ ਪਿਛਲੇ 1 ਸਾਲ ਦੇ ਦੌਰਾਨ ਤੇ ਜੋ ਸਟੇਟ ਪੁਲਿਸ ਤੇ ਜਿਹੜੀ ਸੈਂਟਰਲ ਪੁਲਿਸ ਆਰਗੇਨਾਈਜੇਸ਼ਨਸ ਦੇ ਜੋ ਜਵਾਨ ਜਿਹੜੇ ਸ਼ਹੀਦ ਹੋਏ ਨੇ ਤੇ ਉਹਨਾਂ ਦੇ ਸਾਰਿਆਂ ਦੇ ਨਾਂ ਜਿਹੜੇ ਸੀਗੇ ਉਹ ਲੈ ਗਏ ਤੇ ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਕੋਲਿਸ ਜਿਹੜੀ ਹੈ ਜਿਹੜੇ ਜਵਾਨ ਜਿਹੜੇ ਨੇ ਉਹ ਸਾਡੀ ਸੁਰੱਖਿਆ ਲਈ ਸਾਡੇ ਸਮਾਜ ਜਿਹੜਾ ਹੈ ਉਹਦੀ ਸੁਰੱਖਿਆ ਲਈ ਤੇ ਹਮੇਸ਼ਾ ਡਟੇ ਹੋਏ ਨੇ ਤੇ ਇਹ ਬਹੁਤ ਇੱਕ ਭਾਵੁਕ ਦਿਨ ਹੈ ਤੇ ਇਨ ਫੈਕਟ ਜਿਹੜੇ ਸਮਾਜ ਆਪਣੇ ਸ਼ਹੀਦਾਂ ਨੂੰ ਯਾਦ ਨਹੀਂ ਕਰਦੇ ਉਹ ਤਿੱਤਰ-ਬਿੱਤਰ ਹੋ ਜਾਂਦੇ ਨੇ ਤੇ ਇਹ ਯਾਦ ਦਿਵਾਉਂਦਾ ਹੈ ਕਿ ਸਾਨੂੰ ਜਿਹੜੇ ਸਾਡੇ ਲਈ ਕਈ ਜਿਹੜੇ ਲੋਕ ਇਤਾਂ ਦੇ ਨੇ ਜਿਨ੍ਹਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ ਉਹਨਾਂ ਵੱਲੋਂ ਆਪਣੀ ਜਾਨ ਜਿਹੜੀ ਹੈ ਉਹ ਨਿਛਾਵਰ ਕੀਤੀ ਗਈ ਹੈ ਤੇ ਇਹ ਸਾਡੇ ਲਈ ਬਹੁਤ ਵੱਡਾ ਪ੍ਰੇਰਨਾ ਸਰੋਤ ਵੀ ਹੈ ਬਹੁਤ ਇਹ ਭਾਵੁਕ ਦਿਹਾੜਾ ਹੈ ਤੇ ਮੈਂ ਸਾਰਿਆਂ ਨੂੰ ਸ਼ਰਦਾ ਤੇ ਸੁਮਨ ਜੜੇ ਹੈ ਅਰਪਿਤ ਕਰਦਾ ਤੇ ਜਿਹੜੇ ਵੀ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅਜਿਹੇ ਜਿਹੜੇ ਨੇ ਪੁੱਤ ਤੇ ਬੇਟੀਆਂ ਜੜੀਆਂ ਨੇ ਉਹ ਜੱਗੇ ਧੰਨਵਾਦ